ਜਿਹੜਾ ਉਹਨਾਂ ਨੇ ਸਟੇਟਮੈਂਟ ਕੋਈ ਦਿੱਤੀ ਆ, ਉਹ ਤੇ ਗੱਲ ਤਾਂ ਤੁਸੀਂ ਜਿਹੜਾ ਅੰਦਰ ਗੱਲ ਹੋਈ ਸੀਗੀ ਨਾ, ਉਸ ਏਜੰਡੇ ਤੇ ਵਿਚਾਰ ਕੀਤਾ ਗਿਆ। ਜਿਹੜਾ ਅਸੀਂ ਤਿੰਨ ਮੈਂਬਰ ਸੀਗੇ ਆਪਦੇ, ਜਿਹੜੇ ਸਾਡਾ ਰਾਏ ਦਿੱਤੀ ਹੈ ਜਿਹੜੀ ਤਿੰਨਾਂ ਮੈਂਬਰਾਂ ਨੇ, ਸਾਨੂੰ ਅੰਦਰਲੇ ਹਾਲਾਤ ਦੇਖ ਕੇ ਜੋ ਸੱਚ ਆ ਵੀ ਇਹ ਨਹੀਂ ਲੱਗ ਰਿਹਾ ਕੋਈ ਵੀ ਪ੍ਰਧਾਨ ਧਾਮੀ ਸਾਹਿਬ ਚਲੇ ਜਾਣ ਤੇ ਕੋਈ ਬੰਦਾ ਹੋਰ ਉਦੋਂ ਵਧੀਆ ਕੰਮ ਕਰ ਲੂ। ਅੱਜ ਦੇ ਐਗਜ਼ੈਕਟਿਵ ਮੈਂਬਰਾਂ ਚ ਇਹ ਨਹੀਂ ਸੀ ਸਾਨੂੰ ਲੱਗਿਆ। ਇਹਦਾ ਇਹ ਮਤਲਬ ਨਹੀਂ ਵੀ ਅਸੀਂ ਧਾਮੀ ਸਾਹਿਬ ਦੇ ਸਾਰੇ ਕੰਮਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਜਾਂ ਸਹਿਮਤ ਹਾਂ। ਮੌਜੂਦਾ ਜਿਹੜਾ ਹਾਊਸ ਦਾ ਸਿਸਟਮ ਆ, ਉਹਦੇ ਚ ਐਗਜ਼ੈਕਟਿਵ ਚ ਸਾਨੂੰ ਨਹੀਂ ਸੀ ਲੱਗਦਾ। ਅਸੀਂ ਸਾਰੇ ਹਾਲਾਤ ਡਿਸਕਸ, ਕਈ ਗੱਲਾਂ ਪ੍ਰਸ਼ਨ ਕਰਨ ਵਾਲੀਆਂ ਕਿ ਨਹੀਂ ਕਰਨ ਵਾਲੀਆਂ, ਉਹਦੇ ਮੁਤਾਬਕ ਸਾਡਾ ਇਹ ਫੈਸਲਾ ਸੀ ਵੀ ਆਪ ਪ੍ਰਵਾਨ ਕਰ ਦਿਓ। ਹਾਸੋਹੀਣੀ ਗੱਲ ਇਹ ਆ, ਹੈਰਾਨੀ ਦੀ ਗੱਲ ਆ ਵੀ ਅਸੀਂ ਵਿਰੋਧ ਚ ਤਿੰਨ ਮੈਂਬਰ ਪਿਛਲੀ ਵਾਰੀ ਖੜ ਗਏ ਸੀ, ਦੋ ਅਸੀਂ ਪਹਿਲਾਂ ਹੁੰਦੇ ਆ। ਅਸੀਂ ਤਾਂ ਆਪ ਪ੍ਰਵਾਨ ਕਰਨੇ ਆ ਵੀ ਪ੍ਰਧਾਨ ਬਣੇ ਰਹਿਣ, ਤੇ ਵੀ ਉਹ ਜਿਹੜੇ ਸਾਡੇ ਨਾਲ ਬਹੁਤ ਸਹਿਮਤ ਵੀ ਸੀ, ਉਹ ਕਹਿ ਰਿਹਾ ਜੀ ਇਹਨੂੰ ਪੈਂਡਿੰਗ ਰੱਖੋ। ਇੱਕ ਤਾਂ ਇਹ ਅੱਜ ਦੀ ਮੀਟਿੰਗ ਦਾ ਬੜਾ ਅਚੰਭੇ ਵਾਲੀ ਗੱਲ ਆ। ਤੇ ਉਹ ਸੀਨੀਅਰ ਮੀਤ ਪ੍ਰਧਾਨ ਕਹਿੰਦੇ ਜੀ ਪੈਂਡਿੰਗ ਆ। ਮੈਂ ਬਾਰ-ਬਾਰ ਦੋ ਵਾਰੀ ਪੁੱਛਿਆ ਵੀ ਨਿਬੇੜੋ ਪਰੇ, ਜਾਂ ਪ੍ਰਵਾਨ ਜਾਂ ਰੱਦ। ਰੱਦ ਕਰਾਉਣ ਵਾਲਾ ਕੋਈ ਵੀ ਨਹੀਂ, ਫਿਰ ਪ੍ਰਵਾਨ ਵਾਲੀ ਹੈ ਸਰ।
ਪਰ ਜਦੋਂ ਪੈਂਡਿੰਗ ਵਾਲਾ ਸਵਾਲ ਕੀਤਾ ਗਿਆ, ਉਹ ਕਹਿੰਦੇ ਪੈਂਡਿੰਗ ਨਹੀਂ ਹੈ ਜੀ, ਪੰਜ ਮੈਂਬਰੀ ਕਮੇਟੀ ਉਹਨਾਂ ਦੇ ਨਾਲ ਮੁਲਾਕਾਤ ਕਰੇਗੀ, ਉਹ ਅਪੀਲ ਕਰੇਗੀ ਕਿ ਤੁਸੀਂ ਸੇਵਾਵਾਂ ਜਾਰੀ ਰੱਖੋ।
ਕਿਸ ਕੰਮ ਲਈ? ਦੇਖੋ, ਅੰਦਰ ਵੀ ਇਹ ਗੱਲ ਹੋਈ ਆ ਸਾਡੀ। ਹੁਣ ਉਹਦੇ ਕੋਲ ਜਾਣਗੇ, ਫਿਰ ਧਾਮੀ ਸਾਹਿਬ ਵਾਪਸ ਲੈਣਗੇ? ਨੈਤਿਕ ਤੌਰ ਤੇ ਦਿੱਤਾ ਅਸਤੀਫਾ ਇਹ, ਫਿਰ ਨੈਤਿਕਤਾ ਫਿਰ ਕੀ ਕਰਨਗੇ ਆਪਾਂ? ਅਸੀਂ ਇਹ ਗੱਲ ਕਿਹਾ ਸੀ ਆਪ ਪ੍ਰਵਾਨ ਕਰ ਦਿਓ ਵੀ ਤੁਸੀਂ ਆਓ, ਧਾਮੀ ਸਾਹਿਬ ਆਪੇ ਆਉਣ।
ਇੱਕ ਪੜੈਨ ਸਾਹਿਬ, ਇੱਕ ਹੋਰ ਅਹਿਮ ਚੀਜ਼ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਸਿੰਘ ਸਾਹਿਬ ਨੂੰ ਮਿਲਣ, ਅਸੀਂ ਵਿਚਾਰ ਚਰਚਾ ਕਰਾਂਗੇ ਵੀ ਐਸਜੀਪੀਸੀ ਦਾ ਔਰ ਸਿੰਘ ਸਾਹਿਬਾਨਾਂ ਦਾ ਅਧਿਕਾਰ ਖੇਤਰ ਕੀ ਹੁੰਦਾ, ਇਹਦੇ ਬਾਰੇ ਜਾਣੂ ਕਰਾਵਾਂਗੇ ਉਹਨਾਂ ਨੂੰ।
ਦੇਖੋ ਜੀ, ਉਹਨਾਂ ਨੇ ਸਾਨੂੰ ਵੀ ਇਨਵਾਈਟ ਕੀਤਾ ਸਮੁੱਚੇ ਮੈਂਬਰਾਂ ਨੂੰ, ਪਤਾ ਨਹੀਂ ਕਮੇਟੀ ਬਣਾਈ ਆ ਕੀ, ਅਸੀਂ ਵੀ ਚਲੇ ਜਾ ਸਕਦੇ ਹਾਂ, ਹੋ ਸਕਦਾ ਅਸੀਂ ਚਲੇ ਜਾਈਏ। ਪਰ ਮੈਨੂੰ ਐਵੇਂ ਕੋਈ ਐਸੀ ਗੱਲ ਕਹਿ ਦਾਂ ਜਿਹੜੀ ਸਿਧਾਂਤਕ ਤੌਰ ਤੇ ਸਹੀ ਨਾ ਹੋਵੇ, ਮੈਨੂੰ ਪੂਰਨ ਗਿਆਨ ਹੀ ਨਹੀਂ। ਮੈਂ ਉੱਥੇ ਐਕਟ ਮੁਤਾਬਕ ਸੈਕਟਰੀ ਸਾਹਿਬ ਨੂੰ ਕਿਹਾ ਸੀ ਵੀ ਸਾਨੂੰ ਦੱਸ ਦਿਓ ਸਾਡਾ ਅਧਿਕਾਰ ਖੇਤਰ ਕੀ ਆ, ਸਿੰਘ ਸਾਹਿਬ ਦਾ ਕੀ ਆ। ਬਹੁਤ ਵਧੀਆ ਗੱਲ ਆ ਜੇ ਸਿੰਘ ਸਾਹਿਬ ਨੂੰ ਉਹ ਮਿਲਣ ਜਾਂਦੇ ਆ ਇਹਨਾਂ ਗੱਲਾਂ ਬਾਰੇ, ਅਸੀਂ ਵੀ ਉੱਥੇ ਜਾਣਕਾਰੀ ਵੀ ਮਿਲ ਜੂ, ਜਿਹੜੀਆਂ ਮਨ ਚ ਦੁਬਿਧਾਵਾਂ ਉਹਨਾਂ ਬਾਰੇ ਵੀ ਸਿੰਘ ਸਾਹਿਬ ਤੋਂ ਸਪਸ਼ਟਤਾ ਮਿਲ ਜੂ। ਜਿਹੜਾ ਉਹਨਾਂ ਨੇ ਸਟੇਟਮੈਂਟ ਕੋਈ ਦਿੱਤੀ ਆ, ਉਹ ਤੇ ਗੱਲ ਤਾਂ ਤੁਸੀਂ ਜਿਹੜਾ ਅੰਦਰ ਗੱਲ ਹੋਈ ਸੀਗੀ ਨਾ, ਉਸ ਏਜੰਡੇ ਤੇ ਵਿਚਾਰ ਕੀਤਾ ਗਿਆ। ਜਿਹੜਾ ਅਸੀਂ ਤਿੰਨ ਮੈਂਬਰ ਸੀਗੇ ਆਪਦੇ, ਜਿਹੜੇ ਸਾਡਾ ਰਾਏ ਦਿੱਤੀ ਹੈ ਜਿਹੜੀ ਤਿੰਨਾਂ ਮੈਂਬਰਾਂ ਨੇ, ਸਾਨੂੰ ਅੰਦਰਲੇ ਹਾਲਾਤ ਦੇਖ ਕੇ ਜੋ ਸੱਚ ਆ ਵੀ ਇਹ ਨਹੀਂ ਲੱਗ ਰਿਹਾ ਕੋਈ ਵੀ ਪ੍ਰਧਾਨ ਧਾਮੀ ਸਾਹਿਬ ਚਲੇ ਜਾਣ ਤੇ ਕੋਈ ਬੰਦਾ ਹੋਰ ਉਦੋਂ ਵਧੀਆ ਕੰਮ ਕਰ ਲੂ। ਅੱਜ ਦੇ ਐਗਜ਼ੈਕਟਿਵ ਮੈਂਬਰਾਂ ਚ ਇਹ ਨਹੀਂ ਸੀ ਸਾਨੂੰ ਲੱਗਿਆ। ਇਹਦਾ ਇਹ ਮਤਲਬ ਨਹੀਂ ਵੀ ਅਸੀਂ ਧਾਮੀ ਸਾਹਿਬ ਦੇ ਸਾਰੇ ਕੰਮਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਜਾਂ ਸਹਿਮਤ ਹਾਂ। ਮੌਜੂਦਾ ਜਿਹੜਾ ਹਾਊਸ ਦਾ ਸਿਸਟਮ ਆ, ਉਹਦੇ ਚ ਐਗਜ਼ੈਕਟਿਵ ਚ ਸਾਨੂੰ ਨਹੀਂ ਸੀ ਲੱਗਦਾ। ਅਸੀਂ ਸਾਰੇ ਹਾਲਾਤ ਡਿਸਕਸ, ਕਈ ਗੱਲਾਂ ਪ੍ਰਸ਼ਨ ਕਰਨ ਵਾਲੀਆਂ ਕਿ ਨਹੀਂ ਕਰਨ ਵਾਲੀਆਂ, ਉਹਦੇ ਮੁਤਾਬਕ ਸਾਡਾ ਇਹ ਫੈਸਲਾ ਸੀ ਵੀ ਆਪ ਪ੍ਰਵਾਨ ਕਰ ਦਿਓ। ਹਾਸੋਹੀਣੀ ਗੱਲ ਇਹ ਆ, ਹੈਰਾਨੀ ਦੀ ਗੱਲ ਆ ਵੀ ਅਸੀਂ ਵਿਰੋਧ ਚ ਤਿੰਨ ਮੈਂਬਰ ਪਿਛਲੀ ਵਾਰੀ ਖੜ ਗਏ ਸੀ, ਦੋ ਅਸੀਂ ਪਹਿਲਾਂ ਹੁੰਦੇ ਆ। ਅਸੀਂ ਤਾਂ ਆਪ ਪ੍ਰਵਾਨ ਕਰਨੇ ਆ ਵੀ ਪ੍ਰਧਾਨ ਬਣੇ ਰਹਿਣ, ਤੇ ਵੀ ਉਹ ਜਿਹੜੇ ਸਾਡੇ ਨਾਲ ਬਹੁਤ ਸਹਿਮਤ ਵੀ ਸੀ, ਉਹ ਕਹਿ ਰਿਹਾ ਜੀ ਇਹਨੂੰ ਪੈਂਡਿੰਗ ਰੱਖੋ। ਇੱਕ ਤਾਂ ਇਹ ਅੱਜ ਦੀ ਮੀਟਿੰਗ ਦਾ ਬੜਾ ਅਚੰਭੇ ਵਾਲੀ ਗੱਲ ਆ। ਤੇ ਉਹ ਸੀਨੀਅਰ ਮੀਤ ਪ੍ਰਧਾਨ ਕਹਿੰਦੇ ਜੀ ਪੈਂਡਿੰਗ ਆ। ਮੈਂ ਬਾਰ-ਬਾਰ ਦੋ ਵਾਰੀ ਪੁੱਛਿਆ ਵੀ ਨਿਬੇੜੋ ਪਰੇ, ਜਾਂ ਪ੍ਰਵਾਨ ਜਾਂ ਰੱਦ। ਰੱਦ ਕਰਾਉਣ ਵਾਲਾ ਕੋਈ ਵੀ ਨਹੀਂ, ਫਿਰ ਪ੍ਰਵਾਨ ਵਾਲੀ ਹੈ ਸਰ।
ਪਰ ਜਦੋਂ ਪੈਂਡਿੰਗ ਵਾਲਾ ਸਵਾਲ ਕੀਤਾ ਗਿਆ, ਉਹ ਕਹਿੰਦੇ ਪੈਂਡਿੰਗ ਨਹੀਂ ਹੈ ਜੀ, ਪੰਜ ਮੈਂਬਰੀ ਕਮੇਟੀ ਉਹਨਾਂ ਦੇ ਨਾਲ ਮੁਲਾਕਾਤ ਕਰੇਗੀ, ਉਹ ਅਪੀਲ ਕਰੇਗੀ ਕਿ ਤੁਸੀਂ ਸੇਵਾਵਾਂ ਜਾਰੀ ਰੱਖੋ।
ਕਿਸ ਕੰਮ ਲਈ? ਦੇਖੋ, ਅੰਦਰ ਵੀ ਇਹ ਗੱਲ ਹੋਈ ਆ ਸਾਡੀ। ਹੁਣ ਉਹਦੇ ਕੋਲ ਜਾਣਗੇ, ਫਿਰ ਧਾਮੀ ਸਾਹਿਬ ਵਾਪਸ ਲੈਣਗੇ? ਨੈਤਿਕ ਤੌਰ ਤੇ ਦਿੱਤਾ ਅਸਤੀਫਾ ਇਹ, ਫਿਰ ਨੈਤਿਕਤਾ ਫਿਰ ਕੀ ਕਰਨਗੇ ਆਪਾਂ? ਅਸੀਂ ਇਹ ਗੱਲ ਕਿਹਾ ਸੀ, ਆਪ ਪ੍ਰਵਾਨ ਕਰ ਦਿਓ ਵੀ ਤੁਸੀਂ ਆਓ, ਧਾਮੀ ਸਾਹਿਬ ਆਪੇ ਆਉਣ।
ਹੋਰ ਅਹਿਮ ਚੀਜ਼ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਸਿੰਘ ਸਾਹਿਬ ਨੂੰ ਮਿਲਣ, ਅਸੀਂ ਵਿਚਾਰ ਚਰਚਾ ਕਰਾਂਗੇ ਵੀ ਐਸਜੀਪੀਸੀ ਦਾ ਔਰ ਸਿੰਘ ਸਾਹਿਬਾਨਾਂ ਦਾ ਅਧਿਕਾਰ ਖੇਤਰ ਕੀ ਹੁੰਦਾ, ਇਹਦੇ ਬਾਰੇ ਜਾਣੂ ਕਰਾਵਾਂਗੇ।
ਦੇਖੋ ਜੀ, ਉਹਨਾਂ ਨੇ ਸਾਨੂੰ ਵੀ ਇਨਵਾਈਟ ਕੀਤਾ ਸਮੁੱਚੇ ਮੈਂਬਰਾਂ ਨੂੰ, ਪਤਾ ਨਹੀਂ ਕਮੇਟੀ ਬਣਾਈ ਆ ਕੀ, ਅਸੀਂ ਵੀ ਚਲੇ ਜਾ ਸਕਦੇ ਹਾਂ, ਹੋ ਸਕਦਾ ਅਸੀਂ ਚਲੇ ਜਾਈਏ। ਪਰ ਮੈਨੂੰ ਐਵੇਂ ਕੋਈ ਐਸੀ ਗੱਲ ਕਹਿ ਦਾਂ ਜਿਹੜੀ ਸਿਧਾਂਤਕ ਤੌਰ ਤੇ ਸਹੀ ਨਾ ਹੋਵੇ, ਮੈਨੂੰ ਪੂਰਨ ਗਿਆਨ ਹੀ ਨਹੀਂ। ਮੈਂ ਉੱਥੇ ਐਕਟ ਮੁਤਾਬਕ ਸੈਕਟਰੀ ਸਾਹਿਬ ਨੂੰ ਕਿਹਾ ਸੀ ਵੀ ਸਾਨੂੰ ਦੱਸ ਦਿਓ ਸਾਡਾ ਅਧਿਕਾਰ ਖੇਤਰ ਕੀ ਆ, ਸਿੰਘ ਸਾਹਿਬ ਦਾ ਕੀ ਆ। ਬਹੁਤ ਵਧੀਆ ਗੱਲ ਆ ਜੇ ਸਿੰਘ ਸਾਹਿਬ ਨੂੰ ਉਹ ਮਿਲਣ ਜਾਂਦੇ ਆ ਇਹਨਾਂ ਗੱਲਾਂ ਬਾਰੇ, ਅਸੀਂ ਵੀ ਉੱਥੇ ਜਾਣਕਾਰੀ ਵੀ ਮਿਲ ਜੂ, ਜਿਹੜੀਆਂ ਮਨ ਚ ਦੁਬਿਧਾਵਾਂ ਉਹਨਾਂ ਬਾਰੇ ਵੀ ਸਿੰਘ ਸਾਹਿਬ ਤੋਂ ਸਪਸ਼ਟਤਾ ਮਿਲ ਜੂ।